ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀਰਾਂ ਨੂੰ ਇਹੀ ਬੇਨਤੀ ਕਰਦੀ ਆ ਵੀ ਜ਼ਿਆਦਾਤਰ ਔਰਤਾਂ ਦਾ ਇਹੀ ਹੁੰਦਾ ਹੈ ਕਿ ਮੇਰੀ ਗੱਲ ਮੇਰਾ ਬੰਦਾ ਸੁਣਦਾ ਨਹੀਂ, ਵੀ ਜਦੋਂ ਵੀ ਮੈਂ ਕੋਈ ਗੱਲ ਕਰਨ ਵਾਸਤੇ ਜਾਂਦੀ ਹਾਂ, ਜਾਂ ਤਾਂ ਉਹ ਮੋਬਾਈਲ ਵੇਖ ਰਿਹਾ ਹੁੰਦਾ ਅਤੇ ਜਾਂ ਉਹ TV ਵੇਖ ਰਿਹਾ ਹੁੰਦਾ ਅਤੇ ਮੇਰੇ ਵੱਲ ਉਹ ਕੋਈ ਖਿਆਲ ਨਹੀਂ ਕਰਦਾ। ਉਹ ਜਿਹੜੀ ਪ੍ਰੋਬਲਮ ਹੁੰਦੀ ਆ, ਉਹਨਾਂ ਦੇ ਦਿਮਾਗ ਦੇ ਵਿੱਚ ਘਰ ਕਰ ਜਾਂਦੀ ਆ। ਉਹ ਆਉਂਦੀਆਂ, ਮੈਂ ਤੁਹਾਨੂੰ ਕੋਈ ਗੱਲ ਦੱਸਣੀ ਸੀ, ਉਹ ਹਾਂਜੀ, ਉਹ ਆਪਦੇ ਕੰਮ ਦੇ ਵਿੱਚ ਹਾਂਜੀ ਕਹਿ ਦਿੰਦਾ, ਨਹੀਂ ਸੁਣਦਾ। ਤੁਸੀਂ ਇਹ ਸੋਚੋ ਵੀ ਜੇ ਤੁਸੀਂ ਉਹਨਾਂ ਦੀ ਇਹ ਗੱਲ ਨਹੀਂ ਸੁਣਦੇ ਤਾਂ ਪਤਾ ਕੋਈ ਨਹੀਂ ਵੀ ਕੋਈ ਬਾਬੇ ਚੌਂਕੀ ਲਾਈ ਬੈਠੇ ਹੋਣ, ਉਹਦੇ ਕੋਲੇ ਜਾ ਵੜੇ, ਉਹ ਚੌਂਕੀ ਵਾਲਾ ਬਾਬਾ ਸੁਣਨ ਲੱਗ ਜੇ, ਜਾਂ ਫਿਰ ਆਹ ਬਾਬੇ ਬਹੁਤ ਬੈਠੇ ਸਿਰ ਫੇਰਨ ਵਾਲੇ, ਉਹਨਾਂ ਕੋਲੇ ਚਲੀ ਗਈ, ਕਿਤੇ ਉਹ ਨਾ ਸੁਣਨ ਲੱਗ ਜਾਣ। ਜਾਂ WhatsApp 'ਤੇ ਕੋਈ ਵੀ ਆ, ਜਦੋਂ ਵੀ ਕੋਈ ਫੇਸਬੁੱਕ 'ਤੇ ਹੋਇਆ ਜਾਂ ਕਿਤੇ ਵੀ ਆ, ਉਹਨੇ ਕਿਸੇ ਨੇ ਅੱਗੋਂ ਹਾਂਜੀ ਆਖਤਾ ਜਾਂ ਕੀ ਹਾਲ ਹੈ, ਜੇ ਉਹਨਾਂ ਨਾਲ ਰੁੱਝ ਗਈ ਤਾਂ ਫੇਰ ਵੇਖ ਲਾ ਵੀ ਤੇਰਾ ਕੁਛ ਨਹੀਂ ਬਣਨਾ। ਭਰਾਵੋ, ਮੈਂ ਤੁਹਾਨੂੰ ਇਹੀ ਆਖਦੀ ਹਾਂ ਵੀ ਟਾਈਮ 'ਚੋਂ ਟਾਈਮ ਕੱਢ ਕੇ ਔਰਤ ਦੀਆਂ ਗੱਲਾਂ ਜ਼ਰੂਰ ਸੁਣਿਆ ਕਰੋ, ਕਿਉਂਕਿ ਤੜਕੇ ਤੋਂ ਆਥਣ ਦੀ ਕੰਮਾਂ 'ਚ ਲੱਗੀ ਰਹਿੰਦੀ ਆ ਅਤੇ ਉਹ ਜਦੋਂ ਵੀ 2 ਮਿੰਟ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਆ ਅਤੇ ਤੁਸੀਂ ਕਿਉਂ ਨਹੀਂ ਕਰਦੇ ਗੱਲ ਉਹਦੇ ਨਾਲ? ਇਹ ਤੁਹਾਡੀ ਬਹੁਤ ਵੱਡੀ ਗਲਤੀ ਆ। ਉਹਨੂੰ ਟਾਈਮ ਜ਼ਰੂਰ ਦਿਓ। ਤੁਸੀਂ ਆਏ ਆ ਥੱਕੇ ਹੰਭੇ, ਉਹ ਪਾਣੀ ਲੈ ਕੇ ਆਉਂਦੀ ਆ, ਉਹਨੂੰ ਆਖੋ ਬੈਠ ਜਾ 2 ਮਿੰਟ, ਚਾਹ ਪਾਣੀ ਕੋਈ ਨਹੀਂ ਮੈਂ ਪੀ ਲੂੰਗਾ। 2 ਮਿੰਟਾਂ ਬਾਅਦ ਉਹ ਚਾਹ ਕਰਕੇ ਲਿਆਉਂਦੀ, ਫਿਰ 2 ਮਿੰਟ ਗੱਲਬਾਤ ਕਰ ਲੈ। ਉਦੋਂ ਫੋਨ ਬੰਦ ਕਰ ਦਿਓ, ਕੁਛ ਨਹੀਂ ਹੁੰਦਾ ਹੁੰਦਾ। ਇਸ ਲਈ ਆਪਣੀ ਔਰਤ ਦੀ ਜਿੰਨੀ ਵੀ ਤੁਸੀਂ ਗੱਲ ਸੁਣੋਗੇ, ਓਨਾ ਹੀ ਘਰ ਦੇ ਵਿੱਚ ਸੁੱਖ ਅਤੇ ਸ਼ਾਂਤੀ ਅਤੇ।